ਹਾਂਜੀ, ਅੱਜ ਤੁਹਾਨੂੰ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਕਰਵਾਈਏ ਦਰਸ਼ਨ। ਤੇ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ, ਪਿੰਡ Akkanwali, ਤੇ ਧਰਮਸ਼ਾਲਾ ਦੇ ਵਿੱਚ ਇੱਕ ਹਾਲ ਦਾ ਕੰਮ ਚੱਲ ਰਿਹਾ, ਤੇ ਹਾਲ ਦਾ ਕੰਮ ਜਿਹੜਾ ਲਗਭਗ ਇੱਥੋਂ ਤੱਕ ਪਹੁੰਚ ਗਿਆ, ਕਿਉਂਕਿ ਪਹਿਲਾਂ ਵੀ ਬਹੁਤ ਸੰਗਤ ਨੂੰ ਬੇਨਤੀਆਂ ਕੀਤੀਆਂ ਵੀ ਜਿਹੜਾ ਆਪਣਾ ਹਾਲ ਦਾ ਕੰਮ ਆ ਵਿਚਾਲੇ ਰੁਕਦਾ ਸੀਗਾ। ਸੰਗਤ ਵਿੱਚ ਬਹੁਤ ਜ਼ਿਆਦਾ ਜਿਹੜਾ ਸਰਦਾ ਵੀ ਪਹੁੰਚਾ ਰਹੀ ਆ, ਹੈਲਪ ਵੀ ਕਰ ਰਹੀ ਆ। ਤੇ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੀ ਇਹਦੀ ਛੱਤ ਆ, ਆਪਣੀ ਛੱਤ ਦਾ ਕੰਮ ਅੜੂਗਾ, ਤੇ ਇਹਦੇ ਵਾਸਤੇ ਮਾਇਆ ਦੀ ਬੜੀ ਜ਼ਰੂਰਤ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ, ਨੰਬਰ ਵੀ ਪਾਵਾਂਗੇ, ਤੇ ਨੰਬਰ ਪਾਵਾਂਗੇ, ਜਿਹੜਾ ਵੀ ਵੀਰ ਮਾਇਆ ਪਹੁੰਚਾਊਗਾ, ਜਾਂ ਮਾਇਆ ਦੀ ਵੀ ਨਹੀਂ ਜ਼ਰੂਰਤ, ਮਟੀਰੀਅਲ ਹੀ ਪਹੁੰਚਾ ਦੇ, ਤੇ ਕਿਉਂਕਿ ਇੰਨੇ ਨਾਲ ਬਹੁਤ ਜ਼ਿਆਦਾ ਸਹਾਰਾ ਲੱਗ ਜਾਂਦਾ, ਜਿਹੜਾ ਆਪਣਾ ਛੱਤ ਦਾ ਕੰਮ ਆ ਇਹ ਮੁਕੰਮਲ ਹੋ ਜੇ, ਕਲੀਅਰ ਹੋ ਜੇ। ਤੇ ਪਹਿਲਾਂ ਇੱਕ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਧਰਮਸ਼ਾਲਾ ਦੇ ਵਿੱਚ ਇੱਕ ਕਮਰਾ ਸੀਗਾ, ਜਿਹੜੀਆਂ ਆਹ ਕਮਰੇ ਸੀਗੇ ਇੰਨੇ ਜ਼ਿਆਦਾ ਇਹ ਨੀਵੇਂ ਸੀਗੇ, ਕਿਉਂਕਿ ਇਹਦਾ ਨਿਕਾਸ ਪਾਣੀ ਦਾ ਹੈ ਨਹੀਂ। ਜੇ ਇਹਦੇ ਵਿੱਚ ਭਰਤ ਪਾਉਂਦੇ ਸੀਗੇ ਤਾਂ ਆਪਣੇ ਇਹ ਕਮਰਿਆਂ ਦੇ ਵਿੱਚ ਪਾਣੀ ਵੜਦਾ ਸੀ। ਤੇ ਇਹਦੇ ਵਿੱਚ ਸਾਰਾ ਮੰਨ ਲਓ ਟੈਂਟ ਦਾ ਸਮਾਨ, ਕੋਈ ਭਾਂਡੇ ਵੇਲ ਹੁੰਦੀ ਆ ਜਿਹੜੀ ਆਪਾਂ ਘਰਾਂ ਦੇ ਵਿੱਚ ਪਹੁੰਚਾਉਣੀ ਹੁੰਦੀ ਆ, ਕੋਈ ਪ੍ਰੋਗਰਾਮ ਆ ਸ਼ਾਦੀ ਦਾ ਤੇ ਚਾਹੇ ਕੋਈ ਮਰਗਤ ਦਾ ਹੈਗਾ, ਤੇ ਇੱਥੋਂ ਸਮਾਨ ਜਾਂਦਾ ਸੀਗਾ, ਤੇ ਉਹ ਸਮਾਨ ਨਹੀਂ ਬਿਲਕੁਲ ਸਾਰਾ ਖਰਾਬ ਹੋ ਜਾਂਦਾ ਜੇ ਆਪਾਂ ਇਹਦੇ ਵਿੱਚ ਭਰਤ ਪਾਉਂਦੇ ਹਾਂ, ਕਿਉਂਕਿ ਫਿਰ ਪਾਣੀ ਅੰਦਰ ਵੜਦਾ ਗਾ, ਪਾਣੀ ਦਾ ਨਿਕਾਸ ਹੈ ਨਹੀਂ ਗਾ। ਤੇ ਉਸ ਕਾਰਨ ਆਪਾਂ ਨੂੰ ਆਹ ਇੱਕ ਕਮਰਾ ਉਹਦੇ ਨਾਲ ਚੱਕਣਾ ਪਿਆ ਵੀ ਇਹ ਵੀ ਸਾਡੇ ਪਿੰਡ ਦੇ ਜਿਹੜੇ Akkanwali ਦੇ ਸੇਵਾਦਾਰ ਨੇ, ਸੇਵਾਦਾਰਾਂ ਨੇ ਉਹਨਾਂ ਨੇ ਰਲ ਮਿਲ ਕੇ ਆਪਣਾ ਜਿਹੜਾ ਇਹ ਕਮਰਾ ਗਾ ਉਹ ਉੱਚਾ ਚੁਕਵਾਇਆ। ਤੇ ਸਾਡੇ ਸੇਵਾਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੋਰ ਸੇਵਾਦਾਰਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਸਹਾਇਤਾ ਕਰੋ, ਕਿਉਂਕਿ ਕਾਰਨ ਵੀ ਆਹ ਛੱਤ ਆ ਜਿਹੜੀ ਨਹੀਂ ਵਿਚਾਲੇ ਖੜ੍ਹਦੀ ਆ, ਜਿਹੜੀ ਇਹ ਛੱਤ ਆ ਕੰਪਲੀਟ ਹੋ ਸਕੇ। ਤੇ ਅੱਜ ਤੁਹਾਨੂੰ ਕਿਉਂਕਿ ਇੱਦਾਂ ਵੀ ਇਹ ਗੱਲ ਕੋਈ ਧਰਮਸ਼ਾਲਾ ਨੂੰ ਕਿਸੇ ਪਾਸੋਂ ਹੋਰ ਕਮਾਈ ਨਹੀਂ ਹੈਗੀ, ਤੇ ਸਾਰਿਆਂ ਨੂੰ ਪਤਾ ਹੀ ਹੈਗਾ। ਤੇ ਜੇ ਇਹ ਹਾਲ ਬਣ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਸੰਗਤਾਂ ਆਉਂਦੀਆਂ ਨੇ, ਪ੍ਰੋਗਰਾਮ ਹੁੰਦਾ ਹੈਗਾ ਧਰਮਸ਼ਾਲਾ ਦੇ ਵਿੱਚ, ਉਹਨਾਂ ਨੂੰ ਸੌਖਾ ਹੋ ਜੇ, ਕਿਉਂਕਿ ਗਰਮੀ ਸਰਦੀ ਦੇ ਵਿੱਚ ਇੱਕ ਜਾਂ ਬਾਰਿਸ਼ਾਂ ਆ ਜਾਂਦੀਆਂ ਨੇ, ਬਿਲਡਿੰਗ ਦੇ ਵਿੱਚ ਬੈਠਣਾ ਸੌਖਾ ਹੋ ਜਾਂਦਾ ਜਦੋਂ ਲੰਬਾ ਹਾਲ ਹੋਵੇ। ਤੇ ਇਹ ਹਾਲ ਆ ਜਿਹੜਾ ਕੰਪਲੀਟ ਕਰਨਾ ਗਾ, ਤੇ ਸੰਗਤਾਂ ਮੂਹਰੇ ਕੋਈ ਚੀਜ਼ ਵੀ ਨਹੀਂ ਖੜ੍ਹਦੀ ਹੁੰਦੀ। ਤੇ ਇੱਧਰੋਂ ਤੁਹਾਨੂੰ ਦਿਖਾਉਂਦੇ ਆ ਆਪਣਾ ਜਿਹੜਾ ਜੈਕਾਂ ਦੇ ਨਾਲ ਇਹ ਕਮਰਾ ਚੱਕਿਆ ਹੈਗਾ, ਘੱਟੋ ਘੱਟ ਇਹ ਪੰਜ ਛੇ ਫੁੱਟ ਚੱਕਿਆ ਹੈਗਾ ਥੱਲੋਂ।
ਤੇ ਬਾਕੀ ਆਪਾਂ ਮਿਸਤਰੀਆਂ ਦੇ ਬਣਾਵਾਂਗੇ ਬਲੌਗ ਜਦੋਂ ਮਿਸਤਰੀ ਆਏ ਜਿਹੜੇ ਇਹਨੂੰ ਚੱਕਦੇ ਨੇ। ਜੇਕਰ ਕਿਸੇ ਨੇ ਮਕਾਨ ਉੱਚਾ ਚੁਕਾਉਣਾ ਤਾਂ ਤੁਸੀਂ ਉਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਾਂ ਉਹਨਾਂ ਦੀ ਵੀਡੀਓ ਪਾਵਾਂਗੇ। ਅੱਜ ਉਹਨਾਂ ਤੇ ਬਣਾਵਾਂਗੇ ਇੱਕ ਬਲੌਗ। ਤੇ ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਤੇ ਨੀਚੇ ਜਾ ਕੇ ਦਿਖਾਉਣੇ ਆਗੇ ਵੀ ਕਿਸ ਤਰ੍ਹਾਂ ਜਿਹੜਾ ਸਾਰਾ ਉੱਚਾ ਕੀਤਾ ਹੋਇਆ। ਆਹ ਦੇਖੋ, ਆਹ ਜੈਕ ਲਾ ਕੇ ਸਾਰਾ ਜਿਹੜਾ ਇਹ ਕਮਰਾ ਉੱਚਾ ਚੱਕਿਆ ਹੋਇਆ ਹੈਗਾ। ਤੇ ਪਰਲੇ ਪਾਸੇ ਵੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਇੱਧਰ ਦੀ, ਆਹ ਦੇਖੋ, ਇੱਧਰਲੇ ਕਮਰੇ ਦੇ ਵਿੱਚ ਸਮਾਨ ਪਿਆ ਹੈਗਾ ਸਾਰਾ, ਪੇਟੀਆਂ ਜਿਵੇਂ ਇਹਨਾਂ ਦੇ ਵਿੱਚ ਪਰਦੇ ਵਗੈਰਾ, ਟੈਂਟ ਦਾ ਸਮਾਨ, ਪਾਈਪਾਂ ਸਾਰੀਆਂ ਇੱਥੇ ਹੀ ਨੇ ਤੇ ਸਾਊਂਡ ਸੂੰਡ ਤੇ ਦੇਗੇ ਵਗੈਰਾ। ਕਿਉਂਕਿ ਕਾਰਨ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਨੀਵਾਂ ਬਹੁਤ ਹੋ ਗਿਆ ਸੀਗਾ, ਉਸ ਕਾਰਨ ਆ ਦੇਖੋ, ਆਹ ਚਾਰ ਚੁਫੇਰੇ ਜੈਕ ਲੱਗੇ ਹੋਏ ਨੇ ਤੇ ਇੰਨਾ ਉੱਚਾ ਇਹ ਕਮਰਾ ਚੱਕਤਾ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਜਿਹੜੇ ਜਿਹੜੇ ਚੁਕਾਉਂਦੇ ਨੇ ਵੀ ਕਿਸੇ ਦੇ ਕੋਈ ਪ੍ਰੋਬਲਮ ਤਾਂ ਨਹੀਂ ਆਈ, ਕਿਉਂਕਿ ਇੱਥੋਂ ਹਜੇ ਤੱਕ ਤਾਂ ਕੋਈ ਪ੍ਰੋਬਲਮ ਆਈ ਨਹੀਂ। ਤੇ ਕਮਰੇ ਦੇ ਥੱਲੇ ਜਿਹੜਾ ਲੈਂਟਰ ਲੱਗਿਆ ਹੋਇਆ ਸੀਗਾ। ਤੇ ਬਾਕੀ ਆਪਾਂ ਬਾਈਆਂ ਨਾਲ ਕਰਾਂਗੇ ਗੱਲ ਜਦੋਂ ਉਹ ਆ ਕੇ, ਉਹਨਾਂ ਦਾ ਨੰਬਰ ਵੀ, ਕੰਟੈਕਟ ਨੰਬਰ ਵੀ ਦੇਵਾਂਗੇ ਤੇ ਆਪਾਂ ਉਹ 'ਤੇ ਬਣਾਵਾਂਗੇ ਬਲੌਗ। ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਿਹਾ ਕਰੋ, ਜੁੜੇ ਰਿਹਾ ਕਰੋ, ਕਿਉਂਕਿ ਹੋਰ ਬਲੌਗ ਦੇਖਣ ਦੇ ਲਈ ਆਪਣਾ ਚੈਨਲ ਆ ਜਿਹੜਾ ਸੇਵਕ ਗਿੱਲ ਤੇ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈਗਾ ਤੇ ਉਹ ਵੀ ਸੇਵਕ ਗਿੱਲ ਦੇ ਨਾਂ ਤੇ ਆ, ਤੁਸੀਂ ਉਹਨੂੰ ਵੀ ਫੋਲੋ ਕਰ ਲਿਓ। ਤੇ ਆਪਣਾ ਜਿਹੜਾ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਹੈਗਾ, ਜਿਹੜਾ YouTube ਤੇ ਚੈਨਲ ਬਣਿਆ ਹੋਇਆ ਉਹਨੂੰ ਜ਼ਰੂਰ ਸ ਸਬਸਕ੍ਰਾਈਬ ਕਰਿਓ। ਆਪਾਂ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਤੱਕ ਲੈ ਕੇ ਆਇਆ ਕਰੀਏ, ਤੁਹਾਨੂੰ ਹੋਰ ਵੀ ਬਲੌਗ ਬੜੇ ਦਿਖਾਇਆ ਕਰਾਂਗੇ। ਤੇ ਆਹ ਦੇਖੋ, ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹ ਵਿੱਚ ਦਿਖਾਇਆ ਕਰਾਂਗੇ, ਜਿਵੇਂ ਆਹ ਜੈਕਾਂ ਦੇ ਨਾਲ। ਤੇ ਇੰਨੀ ਇਹਨਾਂ ਨੇ ਚਿਣਾਈ ਕਰੀ ਆ, ਜੇ ਮੈਨੂੰ ਲੱਗਦਾ ਮੈਂ ਕੋਸ਼ਿਸ਼ ਕਰਦਾ ਵੀ ਥੱਲੇ ਖੜ੍ਹ ਕੇ ਦੇਖਦੇ ਹਾਂ ਵੀ ਕਿੰਨਾ ਉਚਾਈ ਇਹਦੀ, ਕਿੰਨੇ ਰਦੇ ਲੱਗੇ ਆ ਤੇ ਕਿੰਨੇ ਫੁੱਟ ਬਣਦੇ ਆ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਜੋ ਆਪਾਂ ਥੱਲੇ ਉਤਰ ਕੇ, ਕਿਉਂਕਿ ਉੱਚਾ ਹੈਗਾ ਇੱਥੋਂ, ਥੱਲੇ ਉਤਰ ਕੇ ਆਪਾਂ ਗਿਣਦੇ ਹਾਂ ਕਿੰਨੇ ਰਦੇ ਲੱਗ ਗਏ।